ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ, ਤੁਹਾਡਾ ਕੀ ਹਾਲ ਚਾਲ ਹੈ? ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਰੈਮੇਡੀ, ਜੋ ਕਿ ਗੋਡਿਆਂ ਦੇ ਉੱਤੇ ਹੈ। ਗੋਡਿਆਂ ਦਾ ਦਰਦ ਤਾਂ ਲਗਭਗ ਹਰ ਘਰ ਵਿੱਚ ਕਿਸੇ ਨਾ ਕਿਸੇ ਨੂੰ ਹੋ ਹੀ ਜਾਂਦਾ ਹੈ ਤੇ ਇਹ ਇੱਕ ਬਹੁਤ ਛੋਟਾ ਜਿਹਾ ਦੇਸੀ ਨੁਸਖਾ ਹੈ, ਜੋ ਕਿ ਆਰਾਮ ਨਾਲ ਕੀਤਾ ਜਾ ਸਕਦਾ ਹੈ। ਬਹੁਤ ਚੀਜ਼ਾਂ ਦੀ ਰਿਕੁਆਇਰਮੈਂਟ ਵੀ ਨਹੀਂ ਹੁੰਦੀ। ਆਪਾਂ ਨੂੰ ਸਿਰਫ ਤੇ ਸਿਰਫ ਤਿੰਨ ਚੀਜ਼ਾਂ ਚਾਹੀਦੀਆਂ ਨੇ, ਜੋ ਕਿ ਆਪਣੇ ਘਰੇ ਹੀ ਹੁੰਦੀਆਂ ਨੇ। ਤੇ ਇਹ ਜੋ ਗੋਡਿਆਂ ਦਾ ਦਰਦ ਹੈ, ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਨੂੰ ਇੱਕੋ ਜਿਹਾ ਹੋਵੇ। ਹੋ ਸਕਦਾ ਹੈ ਕਿਸੇ ਨੂੰ ਕਿਸੇ ਕਾਰਨ ਤੋਂ ਹੋਵੇ ਤੇ ਕਿਸੇ ਨੂੰ ਕਿਸੇ ਕਾਰਨ ਤੋਂ, ਜਿਵੇਂ ਕਿ ਵਾਹ ਨਾਲ ਵੀ ਹੋ ਸਕਦਾ ਹੈ, ਜਾਂ ਫਿਰ ਉਸ ਤੋਂ ਇਲਾਵਾ ਕਿਸੇ ਨੂੰ ਪ੍ਰੋਟੀਨ, ਕੈਲਸ਼ੀਅਮ, ਵਿਟਾਮਿਨਸ ਕਿਸੇ ਚੀਜ਼ ਦੀ ਕਮੀ ਤੋਂ ਵੀ ਹੋ ਸਕਦਾ ਹੈ। ਹੋ ਸਕਦਾ ਹੈ ਤੁਹਾਨੂੰ ਕੈਲਸ਼ੀਅਮ ਦੀ ਕਮੀ ਹੋਵੇ, ਹੋ ਸਕਦਾ ਹੈ ਤੁਹਾਨੂੰ ਵਿਟਾਮਿਨ ਡੀ ਖਤਮ ਹੋ ਗਿਆ ਹੋਵੇ ਜਾਂ ਥੋੜ੍ਹਾ ਹੋਵੇ। ਤਾਂ ਇਸ ਕਰਕੇ ਆਪਦੇ ਟੈਸਟ ਵੀ ਕਰਵਾਉਣੇ ਬਹੁਤ ਜ਼ਰੂਰੀ ਨੇ। ਸਭ ਕੁਝ ਦੇਸੀ ਇਲਾਜ ਜਾਂ ਅੰਗਰੇਜ਼ੀ ਇਲਾਜ ਹੀ ਨਹੀਂ ਹੁੰਦਾ, ਟੈਸਟ ਵੀ ਨਾਲ ਨਾਲ ਬਹੁਤ ਜ਼ਰੂਰੀ ਹੁੰਦੇ ਨੇ। ਪਰ ਫਿਰ ਵੀ ਘਰ ਦੇ ਕੁਝ ਨੁਸਖੇ ਕਰਨ ਨਾਲ ਕੋਈ ਖਰਾਬੀ ਵੀ ਨਹੀਂ ਹੁੰਦੀ, ਆਪਾਂ ਕਰ ਵੀ ਸਕਦੇ ਹਾਂ। ਤੇ ਚਲੋ ਆਜੋ, ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਤੁਸੀਂ ਕਰਨਾ ਕੀ ਹੈ, ਲੈਣਾ ਕੀ ਕੀ ਹੈ। ਇਹ ਸਭ ਤੋਂ ਪਹਿਲੀ ਚੀਜ਼ ਹੈ ਜੋ ਮੈਂ ਲਈ ਹੈ, ਇਹ ਹੈ ਅੱਕ ਦਾ ਪੱਤਾ। ਇਸ ਪੱਤੇ ਨੂੰ ਤੁਸੀਂ ਜਦੋਂ ਤੋੜਨਾ ਹੈ ਤਾਂ ਬਹੁਤ ਸੰਭਾਲ ਕੇ ਤੋੜਨਾ ਹੈ। ਇਸ ਪੱਤੇ ਨੂੰ ਤੋੜਨ ਤੋਂ ਬਾਅਦ ਲਗਾਤਾਰ ਦੋ ਮਿੰਟ ਤੱਕ ਤੁਸੀਂ ਇਹਨੂੰ ਚੱਲਦੇ ਪਾਣੀ ਦੇ ਵਿੱਚ ਧੋ ਲਵੋ, ਮਤਲਬ ਟੂਟੀ ਖੋਲ੍ਹ ਕੇ ਤੁਸੀਂ ਵਾਸ਼ ਬੇਸਿਨ ਜਾਂ ਸ਼ੈਂਕ ਦੇ ਵਿੱਚ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਵਾਸ਼ ਕਰ ਲਵੋ। ਪੱਤਾ ਤੋੜ ਕੇ ਘਰੇ ਆਉਂਦੇ ਰਸਤੇ ਵਿੱਚ ਬਿਲਕੁਲ ਖੁਜਲੀ ਵਗੈਰਾ ਨਾ ਕਰੋ, ਸਕਿਨ ਨਾਲ ਟੱਚ ਨਾ ਕਰੋ, ਫੇਸ ਨਾਲ, ਮਤਲਬ ਕਿ ਪੱਤੇ ਨੂੰ ਫੇਸ ਤੇ ਬਿਲਕੁਲ ਵੀ ਟੱਚ ਨਾ ਕਰੋ, ਕਿਉਂਕਿ ਇਹਦੇ ਪੱਤੇ ਦਾ ਜਿਹੜਾ ਦੁੱਧ ਨਿਕਲਦਾ ਹੈ ਉਹ ਖਤਰਨਾਕ ਵੀ ਹੋ ਸਕਦਾ ਹੈ ਸਕਿਨ ਵਾਸਤੇ, ਫੇਸ ਵਾਸਤੇ। ਇਸ ਕਰਕੇ ਇਸ ਪੱਤੇ ਨੂੰ ਤੁਸੀਂ ਤੋੜਨ ਦੇ ਨਾਲ ਨਾਲ ਸਕਿਨ, ਫੇਸ ਦੀ ਸਕਿਨ ਨਾਲ ਬਿਲਕੁਲ ਵੀ ਟੱਚ ਨਾ ਕਰੋ। ਔਰ ਜੋ ਦੂਸਰੀ ਚੀਜ਼ ਹੈ, ਉਹ ਹੈ ਆਪਣੇ ਕੋਲ ਹਲਦੀ। ਇਹ ਆਮ ਹਲਦੀ ਹੈ ਜੋ ਆਪਾਂ ਘਰੇ ਖਾਂਦੇ ਹਾਂ, ਪਰ ਇਹ ਘਰੇ ਪੀਸੀ ਹੋਈ ਹੈ। ਮੈਂ ਬਾਜ਼ਾਰ ਵਾਲੀ ਹਲਦੀ ਨਹੀਂ ਲੈ ਰਹੀ, ਘਰੇ ਪੀਸੀ ਹੋਈ ਹਲਦੀ ਤੁਸੀਂ ਲੈਣੀ ਹੈ, ਜ਼ਿਆਦਾ ਫਾਇਦਾ ਹੈ। ਤੇ ਇਹ ਹੈ ਤਿਲਾਂ ਦਾ ਤੇਲ। ਇਹ ਤਿਲਾਂ ਦਾ ਤੇਲ ਤੁਹਾਨੂੰ ਆਰਾਮ ਨਾਲ ਰਾਸ਼ਨ ਦੀ ਦੁਕਾਨ ਜਾਂ ਫਿਰ ਮੈਡੀਕਲ ਸਟੋਰ ਵਿੱਚੋਂ ਮਿਲ ਜਾਏਗਾ। ਤੁਸੀਂ ਹਮੇਸ਼ਾ ਹੀ ਘਰੇ ਤਿਲਾਂ ਦਾ ਤੇਲ ਜ਼ਰੂਰ ਰੱਖੋ ਮਾਲਿਸ਼ ਵਾਸਤੇ। ਤਿਲਾਂ ਦੇ ਤੇਲ ਦੇ ਬਹੁਤ ਫਾਇਦੇ ਨੇ, ਖਾਸ ਕਰਕੇ ਗੋਡਿਆਂ ਦੀ ਤੇ ਲੱਕ ਦੀ ਮਾਲਿਸ਼ ਵਾਸਤੇ। ਹੁਣ ਆਪਾਂ ਕਰਨਾ ਕੀ ਹੈ?
ਥੋੜ੍ਹਾ ਜਿਹਾ ਤੇਲ ਲੈਣਾ ਤੇ ਆਪਾਂ ਪੱਤੇ ਦੇ ਉੱਤੇ ਲਾ ਦੇਣਾ ਚੰਗੀ ਤਰ੍ਹਾਂ। ਇਹ ਤੇਲ ਤੁਸੀਂ ਪੱਤੇ ਉੱਤੇ ਵੀ ਲਾ ਸਕਦੇ ਹੋ ਤੇ ਗੋਡੇ ਉੱਤੇ ਵੀ ਲਾ ਸਕਦੇ ਹੋ। ਇੱਥੇ ਮੈਂ ਤੁਹਾਨੂੰ ਪੱਤੇ ਉੱਤੇ ਲਾ ਕੇ ਦਿਖਾ ਰਹੀ ਹਾਂ, ਮੈਂ ਗੋਡੇ ਉੱਤੇ ਲਾ ਕੇ ਤੁਹਾਨੂੰ ਨਹੀਂ ਦਿਖਾ ਰਹੀ। ਤੇ ਤੁਸੀਂ ਇਸ ਤੇਲ ਨੂੰ ਚੰਗੀ ਤਰ੍ਹਾਂ ਪੱਤੇ ਦੇ ਉੱਤੇ ਲਾਉਣ ਤੋਂ ਬਾਅਦ ਲਾ ਦੇਣੀ ਹੈ ਇਹਦੇ ਉੱਤੇ ਹਲਦੀ। ਤੁਸੀਂ ਇਸ ਪੱਤੇ ਉੱਤੇ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਹਲਦੀ ਲਾ ਦੇਣੀ ਹੈ, ਪੂਰੀ ਫੈਲਾ ਕੇ ਲਾਣੀ ਹੈ ਗੋਡੇ ਦੇ ਹਿਸਾਬ ਨਾਲ। ਪੱਤਾ ਥੋੜ੍ਹਾ ਵੱਡਾ ਲਓਗੇ ਤਾਂ ਜ਼ਿਆਦਾ ਵਧੀਆ ਹੈ। ਜਦੋਂ ਪੱਤਾ ਤੋੜੋ ਤਾਂ ਦੇਖ ਕੇ ਤੋੜੋ ਕਿ ਪੱਤਾ ਵੱਡਾ ਹੀ ਹੋਵੇ। ਉਸ ਤੋਂ ਬਾਅਦ ਤੁਸੀਂ ਤਿਲਾਂ ਦੇ ਤੇਲ ਦੀ ਮਸਾਜ ਕਰਨੀ ਹੈ, ਪੂਰੇ ਪੰਜ ਤੋਂ ਸੱਤ ਮਿੰਟ ਆਪਦੇ ਗੋਡੇ ਦੀ ਮਸਾਜ ਕਰਨੀ ਹੈ ਇਸ ਆਇਲ ਦੇ ਨਾਲ। ਮਸਾਜ ਕਰਨ ਤੋਂ ਬਾਅਦ ਤੁਸੀਂ ਇਸ ਪੱਤੇ ਨੂੰ ਗੋਡੇ ਦੇ ਉੱਤੇ ਰੱਖ ਕੇ ਉੱਤੋਂ ਕਾਟਨ ਦੇ ਕੱਪੜੇ ਨਾਲ ਬੰਨ੍ਹ ਦੇਣਾ ਹੈ। ਰੈਸਟ ਕਰਨ ਲੱਗੇ ਰਾਤ ਨੂੰ ਜਾਂ ਫਿਰ ਦੁਪਹਿਰ ਨੂੰ, ਯਾਨੀ ਕਿ ਜਦੋਂ ਵੀ ਬੰਨੋ ਤਾਂ ਦੋ ਤੋਂ ਤਿੰਨ ਘੰਟੇ ਤਾਂ ਜ਼ਰੂਰ ਤੁਸੀਂ ਲੰਮੇ ਪਏ ਰਹੋ। ਇਸ ਪੱਤੇ ਨੂੰ ਬੰਨ੍ਹਣ ਤੋਂ ਬਾਅਦ ਕੋਸ਼ਿਸ਼ ਕਰੋ ਤੇ ਇਸ ਪੱਤੇ ਨੂੰ ਫਿਰ ਤੁਸੀਂ ਗਰਮ ਪੱਟੀ ਨਾਲ ਜਾਂ ਕਾਟਨ ਦੇ ਕੱਪੜੇ ਨਾਲ ਇਹਨੂੰ ਬੰਨ੍ਹ ਲੈਣਾ ਹੈ ਆਪਦੇ ਗੋਡੇ ਦੇ ਉੱਪਰ ਲਗਭਗ ਤਿੰਨ ਘੰਟੇ ਤੋਂ ਬਾਅਦ। ਤੇ ਕੁਛ ਹੀ ਦਿਨ ਇਸ ਤਰ੍ਹਾਂ ਕਰਨ ਦੇ ਨਾਲ ਨਾਲ ਤੁਹਾਨੂੰ ਜੋ ਗੋਡਿਆਂ ਦਾ ਦਰਦ ਹੈ, ਅਗਰ ਉਹ ਵਾਹ ਦਾ ਦਰਦ ਹੈ ਤਾਂ ਬਿਲਕੁਲ ਠੀਕ ਹੋ ਜਾਏਗਾ। ਵਾਹ ਕੋਈ ਵੀ ਹੋ ਸਕਦੀ ਹੈ, ਉਹ ਦਰਦ ਠੀਕ ਹੋ ਜਾਏਗਾ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਾਲ ਦਰਦ ਹੈ ਤਾਂ ਫਿਰ ਤਾਂ ਤੁਹਾਨੂੰ ਇਲਾਜ ਦੀ ਜ਼ਰੂਰਤ ਹੈ, ਤੁਹਾਨੂੰ ਜ਼ਰੂਰ ਟੈਸਟ ਕਰਵਾਉਣਾ ਚਾਹੀਦਾ ਹੈ। ਅਗਰ ਉਹ ਵਾਹ ਦਾ ਦਰਦ ਹੋਏਗਾ ਤਾਂ ਬਿਲਕੁਲ ਠੀਕ ਹੋ ਜਾਏਗਾ। ਤੇ ਇਸ ਦੇ ਨਾਲ ਨਾਲ ਹੀ ਆਪਾਂ ਅੱਜ ਦੇ ਵੀਡੀਓ ਨੂੰ ਕਰਦੇ ਹਾਂ ਖਤਮ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ। ਤੇ ਅੱਜ ਫਿਰ ਆਪਾਂ ਕਰਦੇ ਹਾਂ ਹੜ੍ਹ ਪੀੜਿਤਾਂ ਵਾਸਤੇ ਅਰਦਾਸ, ਵਾਹਿਗੁਰੂ ਕਿਰਪਾ ਕਰੇ ਜਲਦੀ ਹੀ ਬਾਰਿਸ਼ਾਂ ਖਤਮ ਹੋ ਜਾਣ ਤੇ ਜੋ ਵੀ ਆ ਗਈ ਹੈ ਤਕਲੀਫ, ਸਾਰਿਆਂ ਦੀ ਤਕਲੀਫ ਦੂਰ ਹੋਵੇ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ।